ਨਾ ਲਸਣ, ਨਾ ਪਿਆਜ਼, ਨਾ ਅਦਰਕ, ਨਾ ਟਮਾਟਰ, ਫਿਰ ਵੀ ਕੜੀ ਦਾ ਸਵਾਦ ਲਾਜਵਾਬ। ਬਹੁਤ ਹੀ ਵਧੀਆ ਆਪਣੀ ਕੜੀ ਬਣ ਕੇ ਤਿਆਰ ਹੋਈ ਹੈ। ਗੁਰਦਾਸ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਕੜੀ। ਕੜੀ ਆਪਾਂ ਬਣਾਵਾਂਗੇ ਨਾ ਲਸਣ, ਨਾ ਪਿਆਜ਼, ਨਾ ਅਦਰਕ ਤੇ ਨਾ ਆਪਾਂ ਪਾਵਾਂਗੇ ਟਮਾਟਰ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਪੂਰੇ ਪੰਜਾਬੀ ਸਟਾਈਲ ਨਾਲ ਅੱਜ ਦੀ ਜਿਹੜੀ ਆ ਕੜੀ ਨੂੰ ਬਣਾ ਕੇ ਤਿਆਰ ਕਰਾਂਗੇ ਤੇ ਜਿਹਦਾ ਸਵਾਦ ਵੀ ਲਾਜਵਾਬ ਹੋਵੇਗਾ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਤੇ ਆਪਾਂ ਸਮਾਨ ਕੀ ਕੀ ਲਿਆ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਕੜੀ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਲਿਆ ਜੀ ਅੱਧਾ ਕਿਲੋ ਦਹੀਂ ਲਿਆ ਤੇ ਨਾਲ ਹੀ ਲਿਆ ਵੇਸਣ ਤੇ ਚਾਰ ਤੋਂ ਪੰਜ ਲਈਆਂ ਨੇ ਆਪਾਂ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਕੁੱਟ ਲਿਆ ਬਰੀਕ ਬਰੀਕ। ਤੇ ਸਭ ਤੋਂ ਪਹਿਲਾਂ ਆਪਾਂ ਦਹੀਂ ਦੇ ਵਿੱਚ ਪਾਵਾਂਗੇ ਜੀ ਵੇਸਣ ਤੇ ਇਹਨੂੰ ਕਰ ਲੈਂਦੇ ਆ ਵੇਸਣ ਨੂੰ ਦਹੀਂ ਦੇ ਵਿੱਚ ਪਾ ਕੇ ਤਿਆਰ। ਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਪਕੌੜਿਆਂ ਦੀ ਤਿਆਰੀ। ਤੇ ਇਹਦੇ ਵਾਸਤੇ ਆਪਾਂ ਵੇਸਣ ਪਾ ਲਾਂਗੇ ਲੋੜ ਮੁਤਾਬਕ। ਛੇ ਚਮਚ ਆਪਾਂ ਵੇਸਣ ਦੇ ਪਾ ਲਏ ਨੇ ਤੇ ਨਾਲ ਹੀ ਇੱਥੇ ਪਾ ਲਾਂਗੇ ਜੀ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ, ਬਾਕੀ ਆਪਾਂ ਕੜੀ ਦੇ ਵਿੱਚ ਪਾਵਾਂਗੇ। ਤੇ ਨਾਲ ਹੀ ਰਹਿੰਦੇ ਪਾ ਲਾਂਗੇ ਮਸਾਲੇ। ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ, ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਤੇ ਸਵਾਦ ਦੇ ਹਿਸਾਬ ਨਾਲ ਇੱਕ ਚਮਚ ਪਾਵਾਂਗੇ ਆਪਾਂ ਲੂਣ ਦਾ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਅੱਧਾ ਚਮਚ ਗਰਮ ਮਸਾਲਾ, ਧਨੀਆ ਪਾਊਡਰ ਚਮਚ ਦਾ ਚੌਥਾ ਹਿੱਸਾ। ਤੇ ਇਹਨਾਂ ਸਾਰਿਆਂ ਮਸਾਲੇ ਨੂੰ ਹੁਣ ਕਰ ਦੇਣਾ ਜੀ ਮਿਕਸ ਦਹੀਂ ਦੇ ਵਿੱਚ ਤੇ ਥੋੜਾ ਥੋੜਾ ਪਾ ਕੇ ਬਾਅਦ ਵਿੱਚ ਪਾਣੀ। ਪਹਿਲਾਂ ਆਪਾਂ ਦਹੀਂ ਮਿਕਸ ਕਰ ਲਈਏ ਵੇਸਣ ਦੇ ਵਿੱਚ ਚੰਗੀ ਤਰੀਕੇ ਨਾਲ। ਵੇਸਣ ਆਪਾਂ ਕਰ ਦਿੱਤਾ ਦਹੀਂ ਦੇ ਵਿੱਚ ਮਿਕਸ ਤੇ ਥੋੜਾ ਥੋੜਾ ਪਾ ਕੇ ਪਾਣੀ ਇਹਨੂੰ ਕਰ ਲੈਂਦੇ ਆ ਬੈਟਰ ਜਿਹਾ ਬਣਾ ਕੇ ਕਰ ਲੈਂਦੇ ਆ ਕੜੀ ਦਾ ਤਿਆਰ। ਹੁਣ ਕਰ ਲੈਣਾ ਜੀ ਪਕੌੜਿਆਂ ਵਾਸਤੇ ਵੇਸਣ ਤਿਆਰ। ਤੇ ਇਹਦੇ ਵਾਸਤੇ ਪਾਵਾਂਗੇ ਆਪਾਂ ਵੇਸਣ। ਵੇਸਣ ਆਪਾਂ ਪਾ ਲਾਂਗੇ ਪੰਜ ਚਮਚੇ ਤੇ ਨਾਲ ਹੀ ਪਾ ਲਾਂਗੇ ਆਪਾਂ ਹਰੀਆਂ ਮਿਰਚਾਂ ਤੇ ਸਵਾਦ ਦੇ ਹਿਸਾਬ ਨਾਲ ਪਾ ਲਾਂਗੇ ਥੋੜਾ ਜਿਹਾ ਅੱਧਾ ਚਮਚ ਤੋਂ ਘੱਟ ਲੂਣ, ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਪਕੌੜਿਆਂ ਦੇ ਵਿੱਚ ਆਪਾਂ ਕੋਈ ਜ਼ਿਆਦਾ ਮਸਾਲੇ ਨਹੀਂ ਪਾਉਣੇ ਤੇ ਥੋੜਾ ਥੋੜਾ ਪਾਣੀ ਪਾ ਕੇ ਇੱਕ ਬੈਟਰ ਨੂੰ ਕਰ ਲੈਂਦੇ ਹਾਂ ਪਕੌੜਿਆਂ ਦੇ ਨੂੰ ਤਿਆਰ।
ਪਕੌੜੇ ਕੱਢਣ ਵਾਸਤੇ ਅਸੀਂ ਬੈਟਰ ਨੂੰ ਕਰ ਲਿਆ ਬਿਲਕੁਲ ਤਿਆਰ। ਇਸੇ ਤਰ੍ਹਾਂ ਦਾ ਬੈਟਰ ਪਕੌੜਿਆਂ ਵਾਸਤੇ ਚਾਹੀਦਾ। ਤੇ ਹੁਣ ਚੱਲਦੇ ਹਾਂ ਜੀ ਚੁੱਲ੍ਹੇ ਵੱਲ, ਪਕੌੜੇ ਕੱਢਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਕੜੀ ਨੂੰ ਤੜਕਾ। ਤੇਲ ਹੋ ਗਿਆ ਚੰਗੀ ਤਰ੍ਹਾਂ ਗਰਮ ਤੇ ਹੁਣ ਆਪਾਂ ਇਹਨੂੰ ਵੇਸਣ ਨੂੰ ਪਾ ਕੇ ਕੱਢਦੇ ਹਾਂ ਜੀ ਪਕੌੜੇ। ਤੇ ਪਕੌੜੇ ਆਪਾਂ ਕੱਢਾਂਗੇ ਪਾਪੜੀ ਸਟਾਈਲ ਪਕੌੜੇ। ਤੁਸੀਂ ਇੱਕ ਵਾਰੀ ਇਸੇ ਤਰ੍ਹਾਂ ਦੇ ਪਕੌੜੇ ਬਣਾ ਕੇ, ਕੜੀ ਨੂੰ ਬਣਾ ਕੇ ਖਾ ਕੇ ਦੇਖੋ, ਕੜੀ ਬਹੁਤ ਸਵਾਦ ਬਣਦੀ ਆ, ਖਾਣ ਵਿੱਚ ਵੀ ਟੇਸਟ ਇਹਦਾ ਬਹੁਤ ਵਧੀਆ ਆਉਂਦਾ ਕੜੀ ਦਾ। ਪਕੌੜਿਆਂ ਨੂੰ ਹਿਲਾ ਕੇ ਚੰਗੀ ਤਰ੍ਹਾਂ ਇਹਨਾਂ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ। ਪਕੌੜੇ ਸੇਕ ਗਏ ਨੇ ਤੇ ਇਹਨਾਂ ਨੂੰ ਕੱਢ ਲੈਂਦੇ ਆ ਜੀ ਇੱਕ ਛਾਨਣੀ ਵਿੱਚ। ਤੇ ਸਾਰੇ ਪਕੌੜਿਆਂ ਨੂੰ ਆਪਾਂ ਇਸੇ ਤਰ੍ਹਾਂ ਕੱਢ ਲੈਂਦੇ ਆ। ਪਕੌੜੇ ਆਪਣੇ ਨਿਕਲ ਗਏ ਨੇ ਸਾਰੇ, ਕਰ ਲਏ ਆਪਾਂ ਫਰਾਈ। ਤੇ ਹੁਣ ਆਪਾਂ ਲਾਉਂਦੇ ਆ ਜੀ ਕੜੀ ਨੂੰ ਤੜਕਾ, ਬਿਲਕੁਲ ਸਿੰਪਲ ਜਿਹਾ। ਹੁਣ ਉਸੇ ਤੇਲ ਦੇ ਵਿੱਚ ਆਪਾਂ ਲਾਵਾਂਗੇ ਜੀ ਕੜੀ ਨੂੰ ਤੜਕਾ। ਤੇ ਤੜਕਾ ਲਾਉਣ ਵਾਸਤੇ ਆਪਾਂ ਇੱਥੇ ਲਈ ਹੈ ਰਾਈ, ਸਾਬਤ ਧਨੀਆ, ਮੇਥੀ ਦਾਣਾ, ਜੀਰਾ, ਇਹ ਚਾਰੇ ਚੀਜ਼ਾਂ ਲਈਆਂ ਨੇ ਆਪਾਂ ਅੱਧਾ ਅੱਧਾ ਚਮਚ। ਤੇ ਨਾਲ ਹੀ ਇੱਥੇ ਲਈਆਂ ਨੇ ਤਿੰਨ ਮਿਰਚਾਂ ਲਾਲ ਸੁੱਕੀਆਂ, ਤਿੰਨ ਮਿਰਚਾਂ। ਤੇ ਮਿਰਚਾਂ ਤੇਲ ਦੇ ਵਿੱਚ ਪਾਉਣ ਤੋਂ ਪਹਿਲਾਂ ਆਪਾਂ ਮਿਰਚਾਂ ਦੇ ਵਿੱਚ ਹੱਥ ਦੇ ਨਾਲ ਇਸ ਤਰ੍ਹਾਂ ਥੋੜ੍ਹਾ ਜਿਹਾ ਮਾਰ ਲਾਂਗੇ ਜੀ ਕੱਟ, ਕਿਉਂਕਿ ਤੇਲ 'ਚ ਪਾਉਣ ਨਾਲ ਮਿਰਚਾਂ ਜਿਹੜੀਆਂ ਫਟ ਜਾਂਦੀਆਂ ਨੇ। ਤੇ ਇਹਨਾਂ ਨੂੰ ਕੱਟ ਮਾਰ ਕੇ ਤੇ ਨਾਲ ਹੀ ਹੁਣ ਪਾ ਦਿੰਦੇ ਆ ਜੀ ਮਿਰਚਾਂ ਨੂੰ ਤੜਕਾ ਲੈਂਦੇ ਆ। ਮਿਰਚਾਂ ਤੋਂ ਬਾਅਦ ਆਪਾਂ ਨਾਲ ਹੀ ਪਾ ਦਾਂਗੇ ਜੀ ਆਪਾਂ ਸਾਬਤ ਮਸਾਲੇ ਜਿਹੜੇ ਖੜੇ। ਇਹਨਾਂ ਨੂੰ ਚੰਗੀ ਤਰ੍ਹਾਂ ਤੜਕਾਉਣ ਤੋਂ ਬਾਅਦ ਕੜੀ ਦਾ ਜਿਹੜਾ ਸਮਾਨ ਆਪਾਂ ਤਿਆਰ ਕੀਤਾ, ਦਹੀਂ ਤੇ ਵੇਸਣ, ਇਹਨੂੰ ਕਰ ਲਾਂਗੇ ਤਿਆਰ ਪਾਉਣ ਵਾਸਤੇ ਵਿੱਚ। ਮਸਾਲਿਆਂ ਖੜੇ ਮਸਾਲੇ ਜਿਹੜੇ ਪਾਏ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ, ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਕਰ ਲੈਂਦੇ ਹਾਂ। ਇਹਦੇ ਨਾਲ ਜਿਹੜੀ ਖੁਸ਼ਬੂ ਆ ਬਹੁਤ ਸੋਹਣੀ ਆਉਂਦੀ ਹੈ ਕੜੀ ਦੇ ਵਿੱਚ। ਬਿਨਾਂ ਲਸਣ, ਪਿਆਜ਼, ਅਦਰਕ, ਟਮਾਟਰ ਤੋਂ ਅੱਜ ਦੀ ਜਿਹੜੀ ਆਪਾਂ ਕੜੀ ਬਣਾ ਕੇ ਤਿਆਰ ਕਰਾਂਗੇ।
ਖੜੇ ਮਸਾਲੇ ਜਿਹੜੇ ਪਾਏ ਉਹ ਤੜਕ ਗਏ ਨੇ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਆਪਾਂ ਦਹੀਂ ਜਿਹੜਾ ਵੇਸਣ ਵਾਲਾ ਤਿਆਰ ਕੀਤਾ। ਇਹਨੂੰ ਥੋੜਾ ਜਿਹਾ ਹਿਲਾ ਲਾਂਗੇ ਆਪਾਂ ਕੜਛੀ ਦੇ ਨਾਲ। ਤੇ ਕੜੀ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਥੋੜਾ ਜਿਹਾ ਪਾ ਦਾਂਗੇ ਪਾਣੀ। ਤੇ ਹੁਣ ਆਪਾਂ ਕੜੀ ਨੂੰ ਰਿੰਨਦੇ ਹਾਂ। ਕੜੀ ਨੂੰ ਰਿੱਝਦੇ ਹੋਏ ਪੰਦਰਾਂ ਮਿੰਟ ਹੋ ਗਏ ਨੇ ਪੂਰੇ, ਤੁਸੀਂ ਦੇਖ ਸਕਦੇ ਹੋ ਕੜੀ ਆਪਣੀ ਰਿੱਝਣੀ ਸਟਾਰਟ ਹੋ ਗਈ ਆ। ਹੁਣ ਆਪਾਂ ਕੜੀ ਨੂੰ ਹਜੇ ਪੰਦਰਾਂ ਵੀਹ ਮਿੰਟ ਆਪਾਂ ਹੋਰ ਰਿੰਨਾਂਗੇ, ਕਿਉਂਕਿ ਕਹਿੰਦੇ ਨੇ ਕਿ ਕੜੀ ਜਿੰਨੀ ਰਿੱਝੇ ਉਨੀ ਜ਼ਿਆਦਾ ਸਵਾਦ ਬਣਦੀ ਆ। ਤੇ ਇਸ ਕਰਕੇ ਆਪਾਂ ਕੜੀ ਨੂੰ ਪੂਰਾ ਅੱਧਾ ਪੌਣਾ ਘੰਟਾ ਰਿੰਨ ਕੇ ਫੇਰ ਬਣਾ ਕੇ ਆਪਾਂ ਤਿਆਰ ਕਰਾਂਗੇ ਕੜੀ ਨੂੰ। ਕੜੀ ਨੂੰ ਰਿੱਝਦੇ ਅੱਧਾ ਘੰਟਾ ਹੋ ਗਿਆ ਤੇ ਹੁਣ ਆਪਾਂ ਕੜੀ ਦੇ ਵਿੱਚ ਪਾ ਦਾਂਗੇ ਜੀ ਪਕੌੜੇ ਜਿਹੜੇ ਕੱਢੇ ਹੋਏ ਨੇ। ਪਕੌੜੇ ਪਾਉਣ ਤੋਂ ਬਾਅਦ ਹੁਣ ਆਪਾਂ ਕੜੀ ਨੂੰ ਪੰਜ ਮਿੰਟ ਆਪਾਂ ਹੋਰ ਪਕਾਵਾਂਗੇ। ਤੇ ਤੁਸੀਂ ਇੱਥੇ ਕੜੀ ਜਿੰਨੀ ਪਤਲੀ ਤੁਸੀਂ ਰੱਖਣੀ ਆ ਆਪਣੇ ਤੁਸੀਂ ਮਨ ਮੁਤਾਬਕ ਤੁਸੀਂ ਰੱਖ ਸਕਦੇ ਹੋ, ਕਿਉਂਕਿ ਕੜੀ ਨੇ ਹਜੇ ਹੋਰ ਪੰਜ ਮਿੰਟ ਰਿੱਝਣਾ। ਤੇ ਸੋ ਪਕੌੜੇ ਵੀ ਜਿਹੜੇ ਨੇ ਪਾਏ ਆਪਾਂ ਇਸ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ। ਤੇ ਲਓ ਜੀ, ਕੜੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਕੜੀ ਬਣੀ ਆ, ਬਿਨਾਂ ਲਸਣ ਪਿਆਜ ਅਦਰਕ ਤੋਂ ਆਪਾਂ ਕੜੀ ਹੈ ਜਿਹੜੀ ਆਪਣੀ ਅੱਜ ਦੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਮੇਰੇ ਤਰੀਕੇ ਨਾਲ ਬਿਨਾਂ ਲਸਣ ਪਿਆਜ਼ ਤੋਂ ਕੜੀ ਨੂੰ ਬਣਾ ਕੇ ਦੇਖੋ, ਕੜੀ ਬਹੁਤ ਸਵਾਦ ਬਣਦੀ ਆ। ਇਹਨੂੰ ਕੜੀ ਨੂੰ ਤੁਸੀਂ ਚੌਲਾਂ ਨਾਲ ਖਾਓ, ਚਾਹੇ ਖਾਓ ਸਾਦੀ ਪਰੌਂਠੀ ਨਾਲ, ਫੁਲਕੇ ਨਾਲ, ਜਿਹਦੇ ਨਾਲ ਮਰਜ਼ੀ ਤੁਹਾਡਾ ਦਿਲ ਕਰਦਾ ਤੁਸੀਂ ਕੜੀ ਨੂੰ ਖਾ ਸਕਦੇ ਹੋ। ਤੇ ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।